ਸਰ, ਬਾਕੀ ਤਾਂ ਮੈਂ ਸਾਰਿਆਂ ਦੀਆਂ ਗੱਲਾਂ ਬਾਤਾਂ ਸੁਣੀਆਂ ਨੇ ਜੀ,
ਹੂੰ
ਲਗਭਗ ਉਹ ਹੈ ਜੀ ਮੇਰਾ ਰਿਸਪੌਂਸ ਹੈ ਜੀ।
ਹੂੰ
ਤੇ ਜਿਹੜੀਆਂ ਆਮ ਸਰਕਾਰਾਂ ਨੇ ਜੀ, ਉਹ ਜਿਹੀ ਔਗਣ ਇਹਨਾਂ ਚ ਨੇ ਜੀ, ਕੋਈ ਇਹ ਦੁੱਧ ਧੋਤੇ ਨਹੀਂ ਹੈਗੇ, ਜਿਵੇਂ ਕਹਿ ਕੇ ਆਏ ਤੇ ਉਹੋ ਜਿਹਾ ਕੁਝ ਨਹੀਂ ਹੈਗਾ ਜੀ।
ਹੂੰ ਨਹੀਂ, ਪਰ ਉਹ ਤੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ ਆ ਨਾ।
ਦੱਸਣ ਤੇ ਹੋਣ 'ਚ ਫਰਕ ਹੁੰਦਾ ਜੀ।
ਓਕੇ।
ਇਹਨਾਂ ਨੂੰ ਹਾਲੇ ਤੱਕ ਦੇਖੋ, ਇਹਨਾਂ ਦੇ ਜਿੰਨੇ ਵੀ ਐਮ ਐਲ ਏ ਨੇ, ਉਹੀ ਟਰੱਕ ਯੂਨੀਅਨ ਆ, ਉਹੀ ਸਭ ਕੁਛ, ਜਿਹੜਾ ਕੁਛ ਦੂਜਿਆਂ ਦੇ ਔਗਣ ਤੇ ਉਹੀ ਇਹਨਾਂ 'ਚ ਔਗਣ ਨੇ।
ਹੂੰ
ਆਮ ਆਦਮੀ ਵਾਲੇ ਔਗਣ ਇਹਨਾਂ ਦੇ ਸਾਰੇ ਐਮ ਐਲ ਏ 'ਚ ਨੇ ਜੀ, ਕੋਈ ਇਹ ਨਹੀਂ ਹੈਗਾ ਵੀ ਇਹ ਕੋਈ ਦੁੱਧ ਧੋਤੇ ਨੇ ਜੀ।
ਸੋ
ਬਾਕੀ ਜਿਹੜੀ ਰਿਸ਼ਵਤ ਹੈ ਜੀ, ਰਿਸ਼ਵਤ ਉਵੇਂ ਹੀ ਚੱਲ ਰਹੀ ਆ, ਉਸ ਤੋਂ ਬੇਸ਼ੱਕ ਵੱਧ ਹੈ ਜੀ।
ਜਿਹੜੀ ਇਹ ਇਨਫੋਰਮੇਸ਼ਨ ਸੁਖਪਾਲ ਸਿੰਘ ਖਹਿਰੇ ਨੇ ਦਿੱਤੀ ਆ, ਇਹ ਤੁਹਾਡੇ ਜ਼ਿਲ੍ਹੇ ਦੀ ਇਨਫੋਰਮੇਸ਼ਨ ਆ, ਸੋ ਤੁਹਾਨੂੰ ਹੈ ਕੋਈ ਖਬਰ ਇਹਦੇ ਬਾਰੇ?
ਹਾਂਜੀ, ਨਹੀਂ ਸਰ, ਇੱਕ ਮਿੰਟ, ਮੈਂ ਇਹ ਤੇ ਬਾਅਦ ਚ ਆਉਣਾ ਜੀ।
ਹੂੰ
ਮੈਂ ਕੱਲ ਪਰਸੋਂ ਮੇਰੀ ਆਪਦੀ ਰਿਸ਼ਤੇਦਾਰੀ ਹੈ ਇਹਨਾਂ ਦੇ ਮਾਨ ਸਾਹਿਬ ਦੇ ਆਪਦੀ ਉਹਦੇ ਚ ਜੀ, ਧੂਰੀ ਏਰੀਏ ਦੇ ਵਿੱਚ, ਜਿੱਥੇ ਇਹਨਾਂ ਦੀ ਕੰਸਟੀਚੁਐਂਸੀ ਹੈ, ਮੈਂ ਉੱਥੇ ਗਿਆ ਜੀ।
ਹੂੰ ਹੂੰ ਹਾਂ,
ਉਹ ਵੀ ਇਹ ਗੱਲ ਕਹਿ ਰਹੇ ਤੇ ਵੀ ਅੱਗੇ ਨਾਲੋਂ ਰਿਸ਼ਵਤ ਵੱਧ ਹੈ, ਇੱਕ ਵੀ ਕੰਮ ਵੀ ਰਿਸ਼ਵਤ ਦਿੱਤੇ ਬਿਨਾਂ ਨਹੀਂ ਹੋ ਰਿਹਾ।
ਓਕੇ।
ਹਾਲਾਂਕਿ ਇਹਨਾਂ ਦੀ ਆਪਦੀ ਕੰਸਟੀਚੁਐਂਸੀ ਮੁੱਖ ਮੰਤਰੀ ਦੀ।
ਹੂੰ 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 ਹੂੰ
ਬਾਕੀ ਜਿਹੜੀ ਸਾਹਿਬ ਤੁਸੀਂ ਇਹ ਗੱਲ ਕਰ ਰਹੇ ਹੋ, ਖਹਿਰਾ ਸਾਹਿਬ ਜਿਹੜਾ ਵੀ ਕੁਝ ਬੋਲਦੇ ਨੇ ਜੀ, ਉਹ ਤੱਥਾਂ ਤੋਂ ਬਿਨਾਂ ਨਹੀਂ ਬੋਲਦੇ ਹੁੰਦੇ।
ਹੂੰ ਹੂੰ ਹੂੰ
ਉਹਨਾਂ ਨੇ ਦੇਖੋ ਸਾਰੇ ਕੁਝ ਤੱਥ ਦੇ ਤੇ ਸਾਰਾ ਕੁਝ ਦੇਤਾ, ਪਰ ਇਹ ਜਿੱਡੇ ਵੱਡੇ ਐਲੀਗੇਸ਼ਨ ਤੁਸੀਂ ਇੱਕ ਮੁੱਖ ਮੰਤਰੀ ਦੇ ਲਾ ਰਹੇ ਹੋ ਨਾ, ਵੱਡੇ ਨਹੀਂ ਹੈਗੇ।
ਹੂੰ ਹੂੰ
ਦੇਖੋ ਉਹਦਾ ਰਿਸ਼ਤੇਦਾਰ ਹੈ, ਕੀ ਕਰਦੇ ਕੀ ਨਹੀਂ ਕਰਦੇ, ਉਹਦੀ ਭੂਆ ਹੈ, ਕਿਵੇਂ ਦਿੱਤੀ ਹੈ, ਉਹਦੀ ਭੂਆ ਨੇ ਲਈ ਹੋਣੀ ਜੀ, ਠੀਕ ਹੈ ਜੀ।
ਹੂੰ
ਬਾਕੀ ਉਹ ਜਿਹੜੀਆਂ ਤੁਸੀਂ ਫੋਟੋਆਂ ਦਿਖਾ ਰਹੇ ਹੋ, ਉਹ ਵੀ ਕੋਈ ਜਦ ਤੱਕ ਉਹਨਾਂ ਦਾ ਅਥੈਂਟੀਕੇਟਡ ਉਹ ਨਹੀਂ ਆ ਰਿਹਾ, ਕੋਈ ਇਨਵੈਸਟਮੈਂਟ ਕੀਤੀ ਹੈ ਨਾ ਕੀਤੀ ਹੈ, ਉਹ ਦੇਖੋ ਕਿਸੇ ਦੇ ਮਾਨ ਸਨਮਾਨ 'ਚ ਵੀ ਕੀਤਾ ਜਾ ਸਕਦਾ ਹੈ।
ਰਾਈਟ, ਬਿਲਕੁਲ ਠੀਕ ਹੈ।
ਬਾਕੀ ਜਿਹੜੀ ਗੱਲ ਉਹ ਤੁਸੀਂ ਕਹਿੰਦੇ ਵੀ ਇੱਕ ਉਹ ਪੰਜ ਕਿੱਲੇ ਜਾਂ ਦਸ ਕਿੱਲੇ ਜਿਹੜੇ ਇਹਨਾਂ ਦੇ ਪਿੰਡ ਨੇ ਜੀ, ਉਹ ਦੇਖੋ ਆਮ ਤੌਰ ਤੇ ਰਿਸ਼ਤੇਦਾਰ ਉਹ ਠੇਕਾ ਲੈ ਹੀ ਲੈਂਦੇ,
ਹੂੰ
ਕੋਈ ਐਡੇ ਵੱਡੇ ਨਹੀਂ ਹੈਗੇ ਜਿਹੜੇ ਕੋਈ ਤੁਸੀਂ ਜਿਹੜੇ ਪਹਿਲੇ ਵੱਡੇ ਮੁੱਖ ਮੰਤਰੀਆਂ ਦੀ ਗੱਲ ਕਰ ਰਹੇ ਹੋ।
ਹੂੰ
ਦੇਖੋ ਮੁੱਖ ਮੰਤਰੀ ਦੇ ਅਗੇਂਸਟ ਨਹੀਂ ਕੋਈ ਐਡੀ ਵੱਡੀ ਗੱਲ ਹੈਗੀ, ਪਰ ਜਿਹੜੀ ਇਹਨਾਂ ਦੀ ਗਵਰਨੈਂਸ ਹੈ, ਗਵਰਨੈਂਸ ਆਮ ਵਰਗੀ ਹੈ।
ਹੂੰ
ਜਿਹੜਾ ਪਰਸਨਲ ਇਹਦੇ ਮੁੱਖ ਮੰਤਰੀ ਦੀ ਆਪਦੀ ਸ਼ਖਸੀਅਤ ਹੈ, ਉਹਦੇ ਉੱਤੇ ਇਹ ਨਹੀਂ ਹੈਗਾ ਵੀ ਇਹ ਕੋਈ ਭ੍ਰਿਸ਼ਟਾਚਾਰ ਮਤਲਬ ਕਰ ਰਿਹਾ, ਇਸ ਤਰ੍ਹਾਂ ਦੇ ਨਹੀਂ ਦੇਖਣ ਨੂੰ ਮਿਲੇ ਹੈਗੇ।
ਹੂੰ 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 ਹੂੰ
ਪਰ ਠੀਕ ਹੈ ਵੀ ਗਵਰਨੈਂਸ ਜਿਹੜੀ ਜਿਹੀ ਚੀਜ਼ ਪਹਿਲਾਂ ਹੁੰਦੀ ਸੀ, ਉਦੋਂ ਆ ਜਿਵੇਂ ਹੁਣ ਤੁਹਾਨੂੰ ਗਰੇਵਾਲ ਸਾਹਿਬ ਬਠਿੰਡੇ ਤੋਂ ਕਹਿ ਕੇ ਗਏ ਨੇ, ਵਧੀ ਹੈ ਜੀ, ਭ੍ਰਿਸ਼ਟਾਚਾਰ ਹੈਗਾ ਜੀ, ਕੋਈ ਘਟਿਆ ਨਹੀਂ ਹੈਗਾ।
ਹੂੰ
ਜਿਹੜਾ ਕੋਈ ਠੀਕ ਹੈ, ਹੇਠਾਂ ਛੋਟੇ ਮੋਟੇ ਨੂੰ ਫੜ ਲੈਂਦੇ ਨੇ, ਉੱਪਰ ਸਾਰਾ ਕੁਛ ਇਹੀ ਹੈ।
ਰਾਈਟ।